ਸਤਿ ਸ਼੍ਰੀ ਅਕਾਲ। ਅੱਜ ਦੀ ਕੋਰੋਨਾ ਦੇ ਅਪਡੇਟ ਦੇ ਵਿੱਚ ਜਿਹੜੀ ਕੁਝ ਗਾਈਡਲਾਈਨਸ ਹੈਗੀ ਨਵੀਂ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਜਾਰੀ ਹੋਈ ਹੈਗੀ ਤੇ ਨਵੀਂ ਜਿਹੜੀ ਤਾਜ਼ਾ ਸਥਿਤੀ ਹੈਗੀ ਰੋਪੜ ਜ਼ਿਲ੍ਹੇ ਦੇ ਨੂੰ ਦੇਖਦੇ ਹੋਏ ਕਿੰਨੇ ਕਿੰਨੇ ਕੇਸਿਸ ਆ ਰਹੇ ਨੇ, ਉਹ ਇਸ ਪ੍ਰਕਾਰ ਹੈਗੀ। ਅ, ਜਿਹੜੇ ਸੈਂਪਲ ਹੁਣ ਤੱਕ ਲਿੱਤੇ ਗਏ ਹੈਗੇ ਉਹ ਪਚਵੰਜਾ ਹਜ਼ਾਰ ਪੰਜ ਸੌ ਚੌਵਨ ਨੇ, ਜਿਨ੍ਹਾਂ ਦੇ ਵਿੱਚੋਂ ਨੈਗੇਟਿਵ ਸੈਂਪਲਸ ਦੀ ਗਿਣਤੀ ਤਰਵੰਜਾ ਹਜ਼ਾਰ ਇੱਕ ਸੌ ਇਕਵੰਜਾ ਹੈਗੀ। ਰਿਜ਼ਲਟ ਜਿਹੜੇ ਪੈਂਡਿੰਗ ਹੈਗੇ ਹੁਣ ਅੱਜ ਦੀ ਡੇਟ ਵਿੱਚ ਉਹ ਪੰਜ ਸੌ ਤਿਹੱਤਰ ਹੈਗੇ। ਨਵੇਂ ਪੋਜ਼ਿਟਿਵ ਜਿਹੜੇ ਕੇਸਿਸ ਅੱਜ ਆਏ ਨੇ ਉਹ ਚੌਦਾਂ ਹੈ। ਡਿਸਚਾਰਜ ਜਿਹੜੇ ਹੈਗੇ ਉਹ ਸਤਾਰਾਂ ਪੇਸ਼ੈਂਟਸ ਹੈਗੇ ਜਿਹੜੇ ਹੁਣ ਅੱਜ ਆਪਣੇ ਘਰ ਨੂੰ ਵਾਪਸ ਲੌਟੇ ਨੇ ਕੋਰੋਨਾ ਨੂੰ ਮਾਤ ਦੇ ਕੇ। ਟੋਟਲ ਰਿਕਵਰਡ ਪੇਸ਼ੈਂਟਸ ਹੁਣ ਤੱਕ ਇਸ ਕਰਕੇ ਜ਼ਿਲ੍ਹੇ ਦੇ ਵਿੱਚ ਉੱਨੀ ਸੌ ਬਾਹਠ ਹੋ ਚੁੱਕੇ ਨੇ। ਐਕਟਿਵ ਕੇਸਿਸ ਦੀ ਗਿਣਤੀ, ਜਿਹੜੇ ਐਕਟਿਵ ਪੋਜ਼ਿਟਿਵ ਕੇਸਿਸ ਹੈਗੇ, ਉਹਨਾਂ ਦੀ ਗਿਣਤੀ ਅ, ਜ਼ਿਲ੍ਹੇ ਦੇ ਵਿੱਚ ਦੋ ਸੌ ਉਨਾਸੀ ਹੈਗੀ। ਟੋਟਲ ਪੋਜ਼ਿਟਿਵ ਹੁਣ ਤੱਕ ਜਿਹੜੇ ਮਾਰਚ ਤੋਂ ਆਏ ਹੈਗੇ, ਜੇਕਰ ਉਹਨਾਂ ਨੂੰ ਮਿਲਾ ਕੇ ਕਹੀਏ ਤਾਂ ਹੁਣ ਤੱਕ ਤੇਈ ਸੌ ਅੜਤੀ ਬੰਦੇ ਕੋਰੋਨਾ ਅ, ਅ, ਦੇ ਵਿੱਚ ਇਨਫੈਕਟ ਹੋ ਚੁੱਕੇ ਨੇ ਜ਼ਿਲ੍ਹੇ ਦੇ ਵਿੱਚ। ਅ, ਇੱਕ ਅੱਜ ਡੈਥ ਹੋਈ ਹੈਗੀ, ਅ, ਸੱਠ ਸਾਲ ਦੀ ਫੀਮੇਲ ਹੈਗੀ, ਅਮ, ਜਿਨ੍ਹਾਂ ਦੀ ਰਾਜਿੰਦਰਾ ਗਵਰਨਮੈਂਟ ਕਾਲਜ ਰਾਜਿੰਦਰਾ ਹਸਪੀਟਲ ਪਟਿਆਲਾ ਦੇ ਵਿੱਚ ਡੈਥ ਹੋਈ ਹੈਗੀ। ਇਹ ਹੈਗੇ ਅ, ਅਨੰਦਪੁਰ ਸਾਹਿਬ ਤੋਂ ਬਿਲੋਂਗ ਕਰਦੇ ਹੈਗੇ ਤੇ ਨਾਲ ਇਹਨਾਂ ਨੂੰ ਐਲਡਰਲੀ ਪੇਸ਼ੈਂਟ ਕਰਕੇ ਹਾਈ ਰਿਸਕ ਕੈਟਾਗਰੀ ਦੇ ਵਿੱਚ ਸੀਗੇ ਤੇ ਅੱਜ ਇਹਨਾਂ ਦੀ ਥੋੜੀ ਕੰਪਲਿਕੇਸ਼ਨਸ ਕਰਕੇ ਅੱਜ ਇਹਨਾਂ ਦੀ ਡੈਥ ਉੱਥੇ ਹੋਈ ਹੈਗੀ। ਟੋਟਲ ਡੈਥਸ ਦੀ ਗਿਣਤੀ ਜ਼ਿਲ੍ਹੇ ਦੇ ਵਿੱਚ ਹੁਣ ਸ- ਅ, ਸਤਵੰਜਾ ਹੋ ਚੁੱਕੀ ਹੈਗੀ। ਅ, ਜੇਕਰ ਗੱਲ ਕਰੀਏ ਕਿ ਐਕਟਿਵ ਕੇਸਿਸ ਦੇ ਵਿੱਚੋਂ ਹੋਮ ਆਈਸੋਲੇਸ਼ਨ ਦੇ ਵਿੱਚ ਇੱਕ ਸੌ ਅਠਾਈ ਕੇਸਿਸ ਨੇ, ਐਲ ਵਨ ਦੇ ਵਿੱਚ ਅ, ਜਿਹੜੇ ਸੱਤ ਕੇਸਿਸ ਹੈਗੇ, ਐਲ ਟੂ ਦੇ ਵਿੱਚ ਅ, ਚੌਵਨ ਕੇਸਿਸ ਹੈਗੇ, ਐਲ ਥ੍ਰੀ ਦੇ ਵਿੱਚ ਚਾਲੀ ਕੇਸਿਸ ਹੈਗੇ ਜਿਹੜੇ ਹਾਈ ਰਿਸਕ ਕੈਟਾਗਰੀ ਦੇ ਵਿੱਚ ਵੱਖਰੇ ਵੱਖਰੇ ਜਾਂ ਸੀਵੀਅਰ ਸਿੰਪਟਮਸ ਨੂੰ ਲੈ ਕੇ ਹੁਣ ਅਭੀ ਹਾਲ ਦੀ ਘੜੀ ਭਰਤੀ ਨੇ। ਅ, ਸਾਡੇ ਕੋਲ ਅਨਟ੍ਰੇਸੇਬਲ ਸੈਂਤੀ ਹੈਗੇ ਤੇ ਸਟਿਲ ਟੂ ਬੀ ਐਲੋਕੇਟਡ ਜਿਹੜੇ ਅੱਜ ਆਏ ਨੇ ਉਹਨਾਂ ਦੇ ਵਿੱਚੋਂ ਤੇਰਾਂ ਕੇਸਿਸ ਨੇ। ਇਹਨਾਂ ਨੂੰ ਮਿਲਾ ਕੇ ਦੋ ਸੌ ਉਨਾਸੀ ਹੈਗੀ ਪੂਰੀ ਲਿਸਟ। ਜਿਹੜੇ ਪੋਜ਼ਿਟਿਵ ਕੇਸਿਸ ਅੱਜ ਆਏ ਨੇ ਉਸ ਦੇ ਵਿੱਚ ਅ, ਰੂਪਨਗਰ ਸ਼ਹਿਰ ਨੂੰ ਬਿਲੋਂਗ ਕਰਦੇ ਹੋਏ ਸਤਵੰਜਾ ਸਾਲ ਦੇ ਮੇਲ ਹੈਗੇ, ਬਵੰਜਾ ਸਾਲ ਦੇ ਮੇਲ ਹੈਗੇ, ਛੱਬੀ ਸਾਲ ਦੇ ਮੇਲ ਹੈਗੇ ਤੇ ਸਿਟੀ ਦੇ ਵਿੱਚ ਹੀ ਅ, ਉਣੰਜਾ ਸਾਲ ਦੇ ਮੇਲ ਤੇ ਅ, ਬਹੱਤਰ ਸਾਲ ਦੀ ਫੀਮੇਲ ਹੈਗੀ। ਅ, ਜੇਕਰ ਗੱਲ ਕਰੀਏ ਅਮ, ਅਨੰਦਪੁਰ ਸਾਹਿਬ, ਚਮਕੌਰ ਸਾਹਿਬ ਤੋਂ, ਚਮਕੌਰ ਸਾਹਿਬ ਦੇ ਵਿੱਚ ਬਹੱਤਰ ਸਾਲ ਦੇ ਮੇਲ ਹੈਗੇ ਜਿਹੜੇ ਪੋਜ਼ਿਟਿਵ ਆਏ ਨੇ। ਕੀੜੀ ਅਫਗਾਨਾ ਪਿੰਡ ਤੋਂ ਇਕੱਤੀ ਸਾਲ ਦੇ ਮੇਲ ਆਏ ਹੈਗੇ। ਸ਼ੇਖਪੁਰ ਤੋਂ ਸ਼ੇਖੂਪੁਰ ਤੋਂ ਚੌਵੀ ਸਾਲ ਦੀ ਫੀਮੇਲ ਹੈਗੀ। ਬਹਿਲੋਲਪੁਰ ਤੋਂ ਚਾਲੀ ਸਾਲ ਦੇ ਮੇਲ ਹੈਗੇ। ਅਨੰਦਪੁਰ ਸਾਹਿਬ ਦੇ ਇਲਾਕੇ ਤੋਂ ਬਵੰਜਾ ਸਾਲ ਦੇ ਮੇਲ ਆਏਗੇ, ਬਾਸੋਵਾਲ ਜਿਹੜੇ ਪਿੰਡ ਦੇ ਬਿਲੋਂਗ ਕਰਦੇ ਨੇ, ਤੇ ਸੁਖਸਾਲ ਤੋਂ ਛੱਬੀ ਸਾਲ ਦੇ ਮੇਲ ਹੈਗੇ, ਭਨੂਪਲੀ ਤੋਂ ਤੇਤੀ ਸਾਲ ਦੇ ਮੇਲ ਹੈਗੇ ਤੇ ਸੰਤੇਹਨ ਨੰਗਲ ਤੋਂ ਇੱਕੀ ਸਾਲ ਦੇ ਮੇਲ ਜਿਹੜੇ ਹੈਗੇ ਉਹ ਅੱਜ ਪੋਜ਼ਿਟਿਵ ਪਾਏ ਗਏ। ਸ਼ਾਮਪੁਰਾ ਤੋਂ ਪੰਜਾਹ ਸਾਲ ਦੇ ਮੇਲ ਤੇ ਦੋ ਕੇਸਿਸ ਜਿਹੜੇ ਹੈਗੇ ਉਹ ਅਦਰ ਡਿਸਟ੍ਰਿਕਟ ਤੋਂ ਬਿਲੋਂਗ ਕਰਦੇ ਨੇ, ਐਸਬੀਐਸ ਨਗਰ ਤੇ ਊਨਾ, ਜਿਨ੍ਹਾਂ ਦੀ ਗਿਣਤੀ ਇਸ ਦੇ ਵਿੱਚ ਸ਼ੁਮਾਰ ਨਹੀਂ ਕੀਤੀ ਗਈ ਹੈਗੀ। ਜੇਕਰ ਗੱਲ ਕਰੀਏ ਮਾਈਕਰੋ ਕੰਟੇਨਮੈਂਟ ਜ਼ੋਨ ਦੇ ਵਿੱਚ, ਤਾਂ ਮਾਈਕਰੋ ਕੰਟੇਨਮੈਂਟ ਜ਼ੋਨ ਸਾਡੇ ਜ਼ਿਲ੍ਹੇ ਦੇ ਵਿੱਚ ਸਿਰਫ ਹਾਲ ਦੀ ਘੜੀ ਇੱਕ ਹੀ ਹੈਗੀ, ਜਿਹੜੀ R to R T P colony ਨੂਹੋ ਹੈਗੀ, ਜਿਹੜੀ ਡਿਕਲੇਅਰ ਹੋਈ ਸੀਗੀ, ਜਿਹੜੀ ਅੱਠ ਤਾਰੀਖ ਅੱਠ ਅਕਤੂਬਰ ਨੂੰ ਡਿਕਲੇਅਰ ਹੋਈ ਸੀਗੀ। ਜੇਕਰ ਪੰਦਰਾਂ ਤਾਰੀਖ ਤੱਕ ਹੁਣ ਕੋਈ ਨਵਾਂ ਕੇਸ ਇੱਥੇ ਨਹੀਂ ਆਂਦਾ ਹੈਗਾ ਤੇ ਇਹ ਡੀਸੀਲ ਕਰ ਦਿੱਤੀ ਜਾਏਗੀ, ਜੇਕਰ ਇਹਨਾਂ ਦੀ ਸਾਰੀ ਮੈਂਡੇਟਰੀ ਸੈਂਪਲਿੰਗ ਤੇ ਸਕਰੀਨਿੰਗ ਮੁਕੰਮਲ ਤੌਰ ਤੇ ਹੋ ਚੁੱਕੀ ਹੈਗੀ। ਇਸ ਦੇ ਨਾਲ ਹੀ ਹੁਣ ਜਿਵੇਂ ਸਾਰੇ ਟ੍ਰੈਂਡ ਵੀ ਆ ਰਿਹਾ ਹੈਗਾ ਕਿ ਕਿਸੇ ਤਰੀਕੇ ਨਾਲ ਥੋੜੀ ਸੀ ਗਤੀ ਜਿਹੜੀ ਹੈ ਉਹ ਕਰੋਨਾ ਦੀ ਰੁਕੀ ਹੈਗੀ, ਜਿਹੜੇ ਨੰਬਰ ਆਫ ਕੇਸਿਸ ਆ ਰਹੇ ਨੇ ਉਹ ਵੀ ਘਟ ਰਹੇ ਨੇ, ਲੇਕਿਨ ਫਿਰ ਵੀ ਆਗੇ ਫੈਸਟੀਵਲ ਸੀਜ਼ਨ ਨੂੰ ਵੇਖਦੇ ਹੋਏ, ਦੁਸਹਿਰਾ ਨੂੰ ਵੇਖਦੇ ਹੋਏ ਇਹ ਬਹੁਤ ਜ਼ਰੂਰੀ ਹੈਗਾ ਕਿ ਇਨ ਫੈਸਟੀਵਲ ਸੀਜ਼ਨ ਦੇ ਵਿੱਚ ਅਸੀਂ ਪੂਰੇ ਇਹਤਿਆਤ ਵਰਤੀਏ ਤੇ ਇਹਤਿਆਤ ਦੇ ਨਾਲ ਨਾਲ ਹੀ ਇਹ ਚੀਜ਼ ਦੇਖੀਏ ਕਿ ਭੀੜ ਭਾੜ ਵਾਲੇ ਇਲਾਕੇ ਜਿਹੜੇ ਕਿ ਹੁਣ ਅੱਜਕੱਲ ਮਾਰਕੀਟਸ ਦੇ ਵਿੱਚ ਕਾਫੀ ਰੌਣਕ ਆ ਚੁੱਕੀ ਹੈਗੀ ਵਾਪਸ, ਇਸ ਦੇ ਵਿੱਚ ਜੇਕਰ ਤੁਸੀਂ ਜਾਓ ਤਾਂ ਮਾਸਕ ਦੀ ਵਰਤੋਂ ਜ਼ਰੂਰ ਕਰੋ, ਸੋਸ਼ਲ ਡਿਸਟੈਂਸਿੰਗ ਦਾ ਪਾਲਨ ਜ਼ਰੂਰ ਕਰੋ। ਨਾਲ ਹੀ ਦੁਸਹਿਰਾ ਦੇ ਹੁਣ ਆਗੇ ਕਈ ਸਮਾਗਮ ਹੋਣੇ ਵਾਲੇ ਹੈਗੇ, ਜਿਨ੍ਹਾਂ ਦੇ ਵਿੱਚੋਂ ਇਹ ਜ਼ਰੂਰੀ ਹੈਗਾ, ਹੁਣ ਲਾਜ਼ਮੀ ਹੈ ਜਿਹੜੀ ਗਵਰਨਮੈਂਟ ਆਫ ਇੰਡੀਆ ਦੇ ਗਾਈਡਲਾਈਨਸ ਹੈਗੇ ਤੇ ਪੰਜਾਬ ਸਰਕਾਰ ਵੱਲੋਂ ਵੀ ਜਿਹੜੀ ਗਾਈਡਲਾਈਨਸ ਜਾਰੀ ਕੀਤੀ ਗਈ ਹੈਗੀ, ਜਿਸ ਦੇ ਵਿੱਚ ਸੌ ਤੋਂ ਵੱਧ ਵਿਅਕਤੀ ਇੱਕ ਥਾਂ ਤੇ ਇਕੱਠੇ ਨਹੀਂ ਹੋ ਸਕਦੇ, ਉਹ ਵੀ ਪ੍ਰਾਇਰ ਪਰਮਿਸ਼ਨ ਹੈਗੀ ਉਹ ਲੋਕਲ ਐਸਡੀਐਮ ਤੋਂ ਉਹਨਾਂ ਨੂੰ ਲੈਣਾ ਲਾਜ਼ਮੀ ਹੋਏਗੀ। ਜੇਕਰ ਗੱਲ ਕਰੀਏ ਸਕੂਲਾਂ ਦੀ ਤੇ ਸਰਕਾਰ ਵੱਲੋਂ ਵੀ ਇੱਕ ਗ੍ਰੇਡਡ ਤਰੀਕੇ ਨਾਲ ਸਕੂਲ ਖੋਲ੍ਹਣ ਦੀ ਪ੍ਰਵਾਨਗੀ ਦਿੱਤੀ ਗਈ ਹੈ, ਜਿਸ ਦੇ ਵਿੱਚ ਨੌ ਕਕਸ਼ਾ ਨੌ ਤੋਂ ਲੈ ਕੇ ਬਾਰ੍ਹਵੀਂ ਤੱਕ ਕੇ ਜਿਹੜੇ ਛਾਤਰ ਹੈਗੇ, ਜਿਹੜੇ ਬੱਚੇ ਨੇ, ਉਹ ਸਕੂਲ ਆ ਸਕਦੇ ਨੇ, ਉਹ ਇੰਸਟੀਟਿਊਸ਼ਨ ਦੇ ਵਿੱਚ ਆ ਸਕਦੇ ਨੇ, ਜੇਕਰ ਉਹਨਾਂ ਦੇ ਮਾਪਿਆਂ ਦੀ ਉਹਨਾਂ ਦੀ ਰਿਟਨ ਕੰਸੈਂਟ ਹਰ ਬੱਚੇ ਦੀ ਉਹਨਾਂ ਦੇ ਕੋਲ ਹੋਵੇ, ਨਾਲ ਹੀ ਮਾਸਕ ਦੀ ਵਰਤੋਂ ਕੰਪਲਸਰੀ ਹੋਵੇ, ਭਾਵੇਂ ਉਹ ਕਲਾਸਿਸ ਦੇ ਵਿੱਚ ਹੋਵੇ, ਭਾਵੇਂ ਉਹ ਅਸੈਂਬਲੀਜ਼ ਵਗੈਰਾ ਦੇ ਵਿੱਚ ਹੋਣ। ਇਹ ਚੀਜ਼ ਜਿਹੜੀ ਹੈਗੀ ਉਹ ਮੈਂਡੇਟਰੀ ਹੈ ਤੇ ਇਸ ਤੋਂ ਬਿਲਕੁਲ ਵੀ ਅਸੀਂ ਬਿਲਕੁਲ ਵੀ ਰਿਲੈਕਸੇਸ਼ਨ ਨਹੀਂ ਦੇ ਸਕਦੇ। ਬਾਕੀਆਂ ਦੇ ਵਾਸਤੇ, ਬਾਕੀ ਕਲਾਸਿਸ ਦੇ ਵਾਸਤੇ ਸਰਕਾਰ ਵੱਲੋਂ ਆਨਲਾਈਨ ਜਿਹੜੀ ਲਰਨਿੰਗ ਹੈਗੀ, ਉਸ ਨੂੰ ਬੜਾਵਾ ਦੇਣ ਦੀ ਗੱਲ ਕੀਤੀ ਗਈ ਹੈਗੀ। ਉਹਨਾਂ ਦੀ ਅਪੀਲ ਹੋਏਗੀ ਇਹ ਸਾਰਿਆਂ ਨੂੰ ਹੀ, ਸਾਰੇ ਸਕੂਲਾਂ ਨੂੰ, ਸਰਕਾਰੀ ਤੇ ਗੈਰ ਸਰਕਾਰੀ, ਕਿ ਤੁਸੀਂ ਵੱਧ ਤੋਂ ਵੱਧ ਆਨਲਾਈਨ ਪੋਰਟਲ ਤੇ ਹੀ ਹੁਣ ਵੀ ਕਲਾਸਿਸ ਨੂੰ ਬੜਾਵਾ ਦਿਓ ਤੇ ਕਿਸੇ ਵੀ ਬੱਚੇ ਦੇ ਉੱਪਰ ਇਹ ਪ੍ਰੈਸ਼ਰ ਨਹੀਂ ਡਾਲਾ ਜਾਵੇਗਾ ਕਿ ਅਟੈਂਡੈਂਸ ਕੰਪਲਸਰੀ ਨਹੀਂ ਸਮਝੀ ਜਾਵੇਗੀ ਤੇ ਮੈਂਡੇਟਰੀ ਜਿਹੜਾ ਹੈਗਾ ਐਸਓਪੀ ਸਕੂਲ ਵੱਲੋਂ ਪੂਰਾ ਫੋਲੋ ਕੀਤਾ ਜਾਣਾ ਲਾਜ਼ਮੀ ਹੈ, ਜਿਸ ਦੇ ਵਿੱਚ ਸੋਸ਼ਲ ਡਿਸਟੈਂਸਿੰਗ, ਸੈਨੀਟਾਈਜੇਸ਼ਨ ਤੇ ਬਾਕੀ ਹੋਰ ਜਿਹੜੀ ਚੀਜ਼ਾਂ ਹੈਗੀ ਉਹ ਫੋਲੋ ਕੀਤੀ ਜਾਣ, ਜਿਹੜੀ Department of Health and Family Welfare ਵੱਲੋਂ ਜਾਰੀ ਕੀਤੀ ਗਈ ਹੈਗੀ। ਇਸੇ ਤਰੀਕੇ ਨਾਲ ਆਈਟੀਆਈ ਤੇ ਰਿਸਰਚ ਇੰਸਟੀਟਿਊਟਸ ਵਗੈਰਾ ਨੂੰ ਵੀ ਛੂਟ ਦਿੱਤੀ ਗਈ ਹੈਗੀ ਕਿ ਜੇਕਰ ਕੋਈ ਪੋਸਟ ਗ੍ਰੈਜੂਏਟ ਸਟੂਡੈਂਟਸ ਜਾਂ ਰਿਸਰਚ ਸਕਾਲਰਸ ਜਾਂ ਕਿਸੇ ਹੋਰ ਲੈਬ ਵਗੈਰਾ ਜਾਂ ਟੈਕਨੀਕਲ ਚੀਜ਼ ਤੋਂ ਜੁੜੇ ਹੋਏ ਫਿਜ਼ੀਕਲ ਐਕਸਪੈਰੀਮੈਂਟਸ ਵਾਸਤੇ, ਫਿਜ਼ੀਕਲ ਟ੍ਰੇਨਿੰਗ ਵਾਸਤੇ ਇਹ ਜ਼ਰੂਰੀ ਹੈਗਾ ਕਿ ਉਹਨਾਂ ਦਾ ਇੰਸਟੀਚਿਊਟ ਦੇ ਵਿੱਚ ਆਉਣਾ ਲਾਜ਼ਮੀ ਹੋਏ, ਉਹਨਾਂ ਨੂੰ ਵੀ ਦਿੱਤੀ ਜਾ ਸਕਦੀ ਹੈਗੀ ਪੰਦਰਾਂ ਅਕਤੂਬਰ ਤੋਂ ਛੂਟ। ਲੇਕਿਨ ਉੱਥੇ ਵੀ ਇਹ ਚੀਜ਼ ਲਾਜ਼ਮੀ ਹੈ ਕਿ ਮਾਸਕ ਦੀ ਵਰਤੋਂ ਹੋਏ ਤੇ Department of Health and Family Welfare ਦੀ ਜਿਹੜੀ ਐਸਓਪੀ ਹੈਗੀ, ਜਿਹੜੀ ਗਾਈਡਲਾਈਨਸ ਹੈਗੀ, ਉਹਨਾਂ ਦਾ ਪੂਰਾ ਪੂਰਾ ਪਾਲਣ ਉੱਥੇ ਰੱਖਿਆ ਜਾਵੇ। ਸਵਿਮਿੰਗ ਪੂਲ ਵੀ ਖੁੱਲਣਗੇ, ਲੇਕਿਨ ਸਿਰਫ ਇਸ ਵਕਤ ਖਿਡਾਰੀਆਂ ਵਾਸਤੇ ਹੀ ਖੁੱਲਣਗੇ ਤੇ ਬਾਕੀ ਜਿਹੜੇ ਹੈ ਵਿਅਕਤੀ ਜਿਹੜੇ ਟ੍ਰੇਨਿੰਗ ਲੈ ਰਹੇ ਨੇ ਜਾਂ ਹੋਰ ਕੁਝ ਇਸ ਤਰ੍ਹਾਂ ਦਾ, ਉਹਨਾਂ ਦੇ ਵਾਸਤੇ ਹਾਲ ਦੀ ਘੜੀ ਇਹ ਸਵਿਮਿੰਗ ਪੂਲ ਬੰਦ ਹੀ ਰੱਖੇ ਜਾਣਗੇ। ਜਿਹੜੇ ਕੁਝ ਐਗਜ਼ੀਬਿਸ਼ਨਸ ਵਗੈਰਾ ਹੈਗੀ, ਹੁਣ ਫੈਸਟੀਵਲ ਸੀਜ਼ਨ ਆ ਰਿਹਾ ਆਗੇ, ਉਹਨਾਂ ਦੇ ਵਾਸਤੇ ਛੂਟ ਦਿੱਤੀ ਗਈ ਹੈਗੀ, ਲੇਕਿਨ ਫਿਰ ਉਸ ਦੇ ਉੱਪਰ ਵੀ ਇਹ ਰੋਕ ਹੈਗੀ ਕਿ ਜਿਹੜੀ ਮਿਨਿਸਟਰੀ ਆਫ ਕਾਮਰਸ the health department ਦੀ ਜਿਹੜੀ ਗਾਈਡਲਾਈਨਸ ਹੈਗੀ, ਇਹ ਪੂਰੇ ਪੂਰੇ ਤਰੀਕੇ ਨਾਲ ਫੋਲੋ ਕੀਤੀ ਜਾਣ। ਨਾਲ ਹੀ ਸੌ ਬੰਦਿਆਂ ਤੋਂ ਹੀ ਘੱਟ ਜਿਹੜੇ ਹੈਗੇ ਸੋਸ਼ਲ ਗੈਦਰਿੰਗਸ ਜਾਂ ਐਂਟਰਟੇਨਮੈਂਟ ਜਾਂ ਕਲਚਰਲ ਜਾਂ ਰਿਲੀਜੀਅਸ ਗੈਦਰਿੰਗਸ ਨੂੰ ਬੜਾਵਾ ਦਿੱਤਾ ਨੂੰ ਪ੍ਰਵਾਨਗੀ ਦਿੱਤੀ ਜਾ ਸਕਦੀ ਹੈਗੀ। ਉਹ ਵੀ ਰਿਟਨ ਪਰਮਿਸ਼ਨ ਆਪਣੇ ਇਲਾਕੇ ਦੇ ਐਸਡੀਐਮ ਤੋਂ ਲੈਣਗੇ, ਤਾਂ ਕਿ ਇਸ ਦੀ ਪੂਰੀ ਪੂਰੀ ਅਸੀਂ ਕੰਪਲਾਈਂਸ ਕਰਾ ਸਕੀਏ, ਅੰਡਰਟੇਕਿੰਗ ਲੈ ਸਕੀਏ ਜਿਹੜੇ ਆਰਗੇਨਾਈਜ਼ਰਸ ਹੋਣਗੇ ਕਿ ਪੂਰੇ ਸੋਸ਼ਲ ਡਿਸਟੈਂਸਿੰਗ ਔਰ ਮਾਸਕ ਔਰ ਸੈਨੀਟਾਈਜੇਸ਼ਨ ਦਾ ਪੂਰਾ ਪੂਰਾ ਖਿਆਲ ਰੱਖਿਆ ਜਾਵੇਗਾ। ਇਸ ਦੇ ਨਾਲ ਹੀ ਮਾਸਕ ਦੀ ਵਰਤੋਂ ਇਸ ਤਰ੍ਹਾਂ ਦੇ ਐਂਟਰਟੇਨਮੈਂਟ ਜਾਂ ਰਿਲੀਜੀਅਸ ਜਾਂ ਸੋਸ਼ਲ ਗੈਦਰਿੰਗਸ ਵਗੈਰਾ ਦੇ ਵਿੱਚ ਲਾਜ਼ਮੀ ਹੋਵੇਗੀ ਤੇ ਇੱਥੇ ਜਿਹੜਾ ਫਾਈਨ ਹੈਗਾ ਉਹ ਆਰਗੇਨਾਈਜ਼ਰਸ ਤੇ ਵੀ ਲਾਇਆ ਜਾ ਸਕਦਾ ਹੈਗਾ ਤੇ ਜਿਹੜੇ ਵਿਅਕਤੀ ਇਸ ਦੀ ਵਾਇਲੇਸ਼ਨ ਕਰ ਰਹੇ ਉਹਨਾਂ ਤੇ ਵੀ ਲਾਇਆ ਜਾ ਸਕਦਾ ਹੈਗਾ। ਤੇ ਇਸ ਕਰਕੇ ਹੁਣ ਅੱਗੇ ਜਿਹੜੇ ਵੀ ਕਮੇਟੀ ਵਗੈਰਾ ਜਾਂ ਕੁਝ ਸੰਸਥਾਵਾਂ ਜਿਹੜੀ ਹੈਗੀ ਹੁਣ ਰਾਮਲੀਲਾ ਜਾਂ ਦੁਸਹਿਰਾ ਨੂੰ ਲੈ ਕੇ ਆਗੇ ਫੈਸਟੀਵਲ ਸੀਜ਼ਨ ਦੇ ਵਿੱਚ ਇਸ ਤਰ੍ਹਾਂ ਕੇ ਸਮਾਗਮ ਕਰਾਉਣਾ ਚਾਹੁੰਦੇ ਹੈਗੇ, ਉਹਨਾਂ ਨੂੰ ਪਲੀਜ਼ ਆਪ ਮੈਂ ਅੱਜ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਆਪ ਆਪਣੇ ਜਿਹੜੇ ਅੰਡਰਟੇਕਿੰਗਸ ਹੈਗੇ, ਆਪਣੇ ਲੋਕਲ ਐਸਡੀਐਮ ਆਫਿਸ ਦੇ ਵਿੱਚ ਜਮ੍ਹਾਂ ਕਰਾਉਣ ਤੇ ਨਾਲ ਉੱਥੇ ਪਰਮਿਸ਼ਨ ਆਪ ਅਪਲਾਈ ਕਰੀਏ, ਤਾਂ ਕਰਕੇ ਅਸੀਂ ਪੂਰੇ ਹਿਦਾਇਤਾਂ ਅਨੁਸਾਰ, ਪੂਰੇ ਲੋਡ ਜਿਹੜੇ ਡਾਕੂਮੈਂਟਸ ਹੈਗੇ ਉਸ ਦੇ ਅਨੁਸਾਰ ਤੁਹਾਨੂੰ ਪਰਮਿਸ਼ਨ ਸਮੇਂ ਰਹਤੇ ਜਾਰੀ ਕਰ ਸਕੀਏ। ਕੋਈ ਵੀ ਪਰਮਿਸ਼ਨ ਵਿਦਇਨ ਥ੍ਰੀ ਡੇਜ਼ ਜਿਹੜੀ ਹੈਗੀ ਲਾਸਟ ਇਵੈਂਟ ਕੀ ਡੇਟ ਤੋਂ ਐਕਸੈਪਟ ਨਹੀਂ ਕੀਤੀ ਜਾਵੇਗੀ। ਨਾਲ ਹੀ ਜਿਹੜੀ ਕਲੋਜ਼ ਸਪੇਸਿਸ ਦੇ ਵਿੱਚ ਵੀ ਕਹੀ ਗਈ ਹੈਗੀ ਗੱਲ ਕਿ ਜੇਕਰ ਕੋਈ ਕਲੋਜ਼ ਸਪੇਸ ਹੈ, ਓਪਨ ਸਪੇਸ ਨਹੀਂ ਹੈਗੀ, ਉੱਥੇ ਵੀ ਹਾਲ ਦੀ ਕੈਪੈਸਿਟੀ ਤੋਂ ਪੰਜਾਹ ਪਰਸੈਂਟ ਘੱਟ, ਮਤਲਬ ਜੇਕਰ ਇਹ ਹਾਲ ਚਾਰ ਸੌ ਬੰਦਿਆਂ ਵਾਸਤੇ ਹੈਗਾ ਤਾਂ ਉੱਥੇ ਦੋ ਸੌ ਬੰਦਿਆਂ ਤੋਂ ਵੱਧ ਗੈਦਰਿੰਗ ਨਹੀਂ ਕੀਤੀ ਜਾ ਸਕਦੀ ਹੈਗੀ। ਉੱਥੇ ਵੀ face mask, social distancing, thermal scanning, sanitizer ਤੇ ਹੈਂਡ ਵਾਸ਼ ਵਗੈਰਾ ਦੀ ਜਿਹੜੀ ਹੈਗੀ ਪ੍ਰੈਕਟਿਸ, ਉਹ ਕਰਨਾ ਔਰ ਅਪਣਾਉਣਾ ਲਾਜ਼ਮੀ ਹੋਏਗੀ। ਨਾਲ ਹੀ ਜਿਹੜੇ ਓਪਨ ਸਪੇਸਿਸ ਹੈਗੇ ਔਰ ਇੰਟਰਟੇਨਮੈਂਟ ਪਰਪਸ ਵਾਸਤੇ ਜਿਹੜੀ ਗੈਦਰਿੰਗਸ ਵਗੈਰਾ, ਮੈਂ ਪਹਿਲੇ ਹੀ ਦੱਸਿਆ ਹੈਗਾ, ਉਹ ਸੌ ਬੰਦਿਆਂ ਤੋਂ ਵੱਧ ਕਿਸੇ ਵੀ ਹਾਲਤ ਦੇ ਵਿੱਚ ਅੱਗੇ ਨਹੀਂ ਪ੍ਰਵਾਨ ਕੀਤੀ ਜਾਣਗੀਆਂ। ਇਹ ਜਿਹੜੀ ਗਾਈਡਲਾਈਨ ਸੀ ਕਿ ਆਪਕੇ ਫੈਸਟੀਵਲ ਦੇ ਆਗੇ ਸੀਜ਼ਨ ਜਿਹੜੇ ਆ ਰਿਹਾ ਹੈਗਾ, ਉਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਪੰਜਾਬ ਸਰਕਾਰ ਵੱਲੋਂ ਵੱਲੋਂ ਜਾਰੀ ਹੋਈ ਹੈਗੀ ਤੇ ਮੇਰੀ ਆਪ ਸਾਰਿਆਂ ਨੂੰ ਅਪੀਲ ਹੈਗੀ ਕਿ ਇਨ ਗਾਈਡਲਾਈਨਸ ਤੇ ਇਨ ਹਿਦਾਇਤਾਂ ਦਾ ਪੂਰਾ ਪੂਰਾ ਪਾਲਨ ਕੀਤਾ ਜਾਵੇ ਤੇ ਨਾਲ ਜ਼ਿਲ੍ਹਾ ਪ੍ਰਸ਼ਾਸਨ ਨੂੰ ਤੁਸੀਂ ਆਪਣਾ ਪੂਰਾ ਪੂਰਾ ਸਹਿਯੋਗ ਦਿਓ, ਤਾਂ ਕਿ ਅਸੀਂ ਇਨ ਰੂਲਾਂ ਹਿਦਾਇਤਾਂ ਅਨੁਸਾਰ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਕਰੋਨਾ ਦੀ ਮਾਰ ਤੋਂ ਬਚਾਇਆ ਜਾ ਸਕੇ। ਤੇ ਅਗਲੇ ਹਫਤੇ ਫਿਰ ਵਾਪਸ ਮੈਂ ਵੈਨਸਡੇ ਨੂੰ ਸ਼ਾਮ ਸ਼ਾਮ ਸੱਤ ਵਜੇ ਆਪ ਦੇ ਨਾਲ ਰੂਬਰੂ ਹੋਵਾਂਗੀ ਵਾਪਸ ਹੋਰ ਜਿਹੜੀ ਜਾਣਕਾਰੀ ਹੈਗੀ ਉਸ ਨੂੰ ਲੈ ਕੇ। ਉਸ ਟਾਈਮ ਤੱਕ ਮਾਸਕ ਦੀ ਵਰਤੋਂ ਕਰੀਏ, ਸੋਸ਼ਲ ਡਿਸਟੈਂਸਿੰਗ ਦਾ ਪਾਲਨ ਰੱਖੀਏ ਤੇ याद रखिए, जब तक वैक्सीन नहीं आती, ये मास्क ही आपकी वैक्सीन है। तो अपने और अपने परिवार को बचाने के लिए ये ज़रूर आप रखें ਕਿ ਹੁਣ ਛੋਟੇ ਬੱਚੇ ਜਿਹੜੇ ਹੁਣ ਜਾ ਰਹੇ ਹੈਗੇ ਮਾਰਕੀਟ ਵਗੈਰਾ ਏਰੀਆ ਦੇ ਵਿੱਚ, ਉਹ ਵੀ ਮਾਸਕ ਦੀ ਵਰਤੋਂ ਜ਼ਰੂਰ ਕਰਨ, ਕਿਉਂਕਿ ਸੋ ਛੋਟੇ ਬੱਚੇ ਵੀ ਇਸ ਦੀ ਚਪੇਟ ਦੇ ਵਿੱਚ ਆ ਸਕਦੇ ਨੇ, ਛੋਟੇ ਬੱਚੇ ਵੀ ਇਸ ਤੋਂ ਇਫੈਕਟ ਹੋ ਸਕਦੇ ਨੇ ਤੇ ਉਹ ਵੈਸੇ ਵੀ ਹਾਈ ਰਿਸਕ ਕੈਟਾਗਰੀਜ਼ ਦੇ ਵਿੱਚ ਹੈਗੇ। ਮੇਰੀ ਆਪ ਸਭ ਸੇ ਬੇਨਤੀ ਹੈਗੀ ਕਿ ਆਗੇ ਦੁਸਹਿਰਾ ਤੇ ਦੀਵਾਲੀ ਨੂੰ ਸਮੋਕ ਫਰੀ ਵੀ ਬਣਾਏ, ਕਿਉਂਕਿ ਆਪ ਸਾਰਿਆਂ ਨੂੰ ਪਤਾ ਹੈਗਾ ਕਿ ਕੋਰੋਨਾ ਦੀ ਮਾਰ ਜਿਹੜੀ ਹੈਗੀ ਜ਼ਿਆਦਾਤਰ ਪੇਸ਼ੈਂਟਸ ਦੀ ਰੈਸਪੀਰੇਟਰੀ ਸਿਸਟਮ ਨੂੰ ਲੈ ਕੇ ਹੈਗੀ ਤੇ ਜੇਕਰ ਹਵਾ ਦੇ ਵਿੱਚ, ਵਾਤਾਵਰਣ ਦੇ ਵਿੱਚ ਜਿਹੜੀ ਪਟਾਕਿਆਂ ਦੀ ਧੂੰਆਂ ਹੁੰਦਾ ਹੈਗਾ ਤੇ ਹੋਰ ਅਗਰ ਪੋਲਿਊਸ਼ਨ ਸ਼ਾਮਿਲ ਰਹਿੰਦਾ ਹੈਗਾ, ਤਾਂ ਰਿਕਵਰੀ ਛੇਤੀ ਨਹੀਂ ਹੁੰਦੀ ਹੈਗੀ ਵਿਅਕਤੀ ਦੀ। ਤੇ ਇਸ ਕਰਕੇ ਤਾਂ ਕਿ ਆਪਕੇ ਮੇਰੇ ਆਸ-ਪਾਸ ਕੇ ਜਿਤਨੇ ਵੀ ਕੋਰੋਨਾ ਪੇਸ਼ੈਂਟਸ ਨੇ ਤੇ ਆਗੇ ਜੇਕਰ ਕੋਈ ਇਨਫੈਕਟਡ ਹੁੰਦਾ ਹੈਗਾ, ਉਹ ਸਮੇਂ ਸਿਰ ਰਿਕਵਰੀ ਕਰ ਜਾਣ, ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਉਹਨਾਂ ਨੂੰ ਸਵੱਛ ਤੇ ਸਾਫ਼ ਵਾਤਾਵਰਣ ਦਈਏ ਤੇ ਸਾਡੇ ਜ਼ਿੰਮੇਵਾਰੀ ਹੈਗੀ ਕਿ ਪਟਾਕਿਆਂ ਤੋਂ ਦੂਰ ਰਹੀਏ ਤੇ ਬਹੁਤ ਹੀ ਘੱਟ, ਜਿਵੇਂ ਅਗਰ ਅ, ਜਿਵੇਂ ਕਹਿ ਸਕਦੇ ਹੈਗੇ, ਜਿਹੜੀ ਗਾਈਡਲਾਈਨਸ ਵੀ ਹੈਗੀ ਸੁਪਰੀਮ ਕੋਰਟ ਦੀ ਤੇ ਜਿਹੜੀ ਟਾਈਮਲਾਈਨ ਵੀ ਅਸੀਂ ਜਾਰੀ ਕਰਾਂਗੇ ਫੈਸਟੀਵਲ ਸੀਜ਼ਨ ਦੇ ਵਿੱਚ, ਤਾਂ ਬਹੁਤ ਹੀ ਘੱਟ ਮਾਤਰਾ ਦੇ ਵਿੱਚ ਅ, ਕੋਈ ਪੋਲੂਸ਼ਨ ਵਗੈਰਾ ਦੇ ਕਾਫੀ ਚੀਜ਼ੋਂ ਤੋਂ ਦੂਰ ਰਹੀਏ। ਬਹੁਤ ਹੀ ਘੱਟ ਮਾਤਰਾ ਦੇ ਵਿੱਚ ਆਪਣੇ ਘਰ ਦੇ ਵਿੱਚ ਰਹਿੰਦੇ ਹੋਏ, ਆਪਣੇ ਪਰਿਵਾਰ ਦੇ ਨਾਲ ਰਹਿੰਦੇ ਹੋਏ ਇਹ ਅ, ਆਪ ਤਿਉਹਾਰ ਮਨਾਉਣ ਤੇ ਨਾਲ ਕੋਰੋਨਾ ਦੇ ਵਿੱਚ ਔਰ ਸਟਬਲ ਬਰਨਿੰਗ ਨੂੰ ਲੈ ਕੇ ਵੀ ਜੋ ਸਾਡੀ ਚੱਲ ਰਹੀ ਹੈਗੀ ਮੁਹਿੰਮ, ਉਸ ਦੇ ਵਿੱਚ ਆਪਣਾ ਯੋਗਦਾਨ ਦੇਈਏ, ਤਾਂ ਕਿ ਅਸੀਂ ਸਾਫ਼ ਵਾਤਾਵਰਣ ਸਾਰੇ ਲੋਕਾਂ ਨੂੰ ਦੇ ਸਕੀਏ, ਤਾਂ ਕਿ ਹੋਰ ਕੋਈ ਵੀ ਵਿਅਕਤੀ ਅ, ਦੂਸ਼ਿਤ ਵਾਤਾਵਰਣ ਕਾਰਨ ਕੋਰੋਨਾ ਦੀ ਮਾਰ ਤੋਂ ਬਚਿਆ ਜਾ ਸਕੇ। Thank you.